ਬਸ ਜੀ, ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ, ਜਿਉਂਦੇ ਰਹੋ ਭੂਤ ਜੀ।
ਮਕਸਦ ਕੀ ਹੈ ਜੀ?
ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਤੋਂ ਗੁਰੂ ਦੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹਾਂ ਜੀ, ਆਸ਼ੀਰਵਾਦ ਲੈਣ ਆਏ ਹਾਂ ਵਾਹਿਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ। ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ। ਤੇ ਉਹੀ ਹੈ ਵੀ ਹਾਰਰ ਕਮੇਡੀ, ਅਸੀਂ ਕਮੇਡੀ ਤਾਂ ਕਰਦੇ ਰਹੇ ਹਾਂ, ਇਹ ਨਵਾਂ ਵੱਖਰਾ ਜੌਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ। ਇਹ 'ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਹਾਂ ਵੀ ਜਿਹੜੀ ਦਰਸ਼ਕਾਂ ਦੀ ਉਮੀਦ ਹੈ ਸਾਡੇ ਤੋਂ, ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ, ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ 'ਚ, ਨਾਲ ਨਾਲ ਡਰਾਵਾਂਗੇ ਵੀ ਜੀ।
ਮੈਡਮ ਦਾ ਵੀ ਕਰਾ 2 ਮਿੰਟ।
ਇੱਕ ਮਿੰਟ ਸਰ, ਬਿੰਨੂ ਜੀ,
ਪੰਜਾਬ 'ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ, ਪੰਜਾਬ ਦੇ ਵਿੱਚ ਹੋਈ ਹੈ, ਬੜੀ ਵਧੀਆ ਹੋਈ। ਪੰਜਾਬ 'ਚ ਭੂਤ ਹੈ, ਭੂਤ ਸਾਰ ਪੰਜਾਬ 'ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ। ਉਹ ਭੂਤ ਅਸੀਂ ਕੱਢਾਂਗੇ ਵੀ। ਚਲੋ ਇਹ ਵਹਿਮਾਂ ਭਰਮਾਂ ਵਾਲੀ ਗੱਲ ਹੈ ਜਿੱਦਾਂ ਵੀ ਹੈ, ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ 'ਚ ਆਪਣੇ ਜ਼ਰੂਰ ਕਰਦੇ ਆ, ਕਿਉਂਕਿ ਅਸੀਂ ਨਾਨਾ ਨਾਨੀ, ਦਾਦਾ ਦਾਦੀ ਜਾਂ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਆ ਵੀ ਬਾਊ ਆ ਜਾਊਗਾ ਜਾਂ ਭੂਤ ਆ ਜਾਊ ਜਾਂ ਸਲੇਡਾ ਆ ਜਾਊਗਾ, ਜਿੰਨ ਆ ਜਾਊਗਾ, ਹੈ ਨਾ। ਦੇਖਿਆ ਕਿਸੇ ਨੇ ਨਹੀਂ ਹੈਗਾ, ਪਰ ਅਸੀਂ ਜਿਹੜੀਆਂ ਚੀਜ਼ਾਂ ਇਮੈਜੀਨੇਟ ਆਪਦੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾਮ ਹੈਗਾ ਜਿਉਂਦੇ ਰਹੋ ਭੂਤ ਜੀ। ਤੁਹਾਨੂੰ ਵਧੀਆ ਲੱਗੂਗੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਚੜ੍ਹਦੀਆਂ ਕਲਾ ਚ ਰਹੋ, ਆਪਦੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ, ਔਰ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮਾਨਣ ਆਇਓ।
ਬਿੰਨੂ ਜੀ, ਚੋਣਾਂ ਨੂੰ ਲੈ ਕੇ ਤੁਸੀਂ ਸ਼ਾਮੀ ਵਾਹਗਾ ਬਾਰਡਰ ਜਾ ਰਹੇ ਹੋ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚੜ੍ਹਦੀਆਂ ਕਲਾ ਚ ਰਹੋ। ਚੜ੍ਹਦੀਆਂ ਜੀ।
ਕੀ ਲੋਕਾਂ ਦੀ ਪ੍ਰਾਇੋਰਟੀ ਰਹੇਗੀ?
ਨਹੀਂ ਬਿਲਕੁਲ, ਦੇਖੋ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਇਹ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ, ਉਹ ਕਦੇ ਵੀ ਨਹੀਂ ਖੋਣਾ ਚਾਹੀਦਾ। ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸ਼ਾ ਕਰਦੇ ਹਾਂ ਵੀ ਸਾਡੇ, ਮੈਨੂੰ ਲੱਗਦਾ ਆਹ ਸਰਕਾਰ ਨੇ ਆਹ ਨਹੀਂ ਕੀਤਾ, ਫਲਾਣੀ ਸਰਕਾਰ ਨੇ ਆਹ ਨਹੀਂ ਕੀਤਾ, ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਹਾਂ। ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ। ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ, ਸਾਡੇ ਸਮਾਜ ਨੂੰ ਸੁਧਾਰ ਸਕਦਾ, ਸਾਡੇ ਸਮਾਜ 'ਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ, ਸਾਨੂੰ ਉਹ ਬੰਦਾ ਚੁਣ ਸਕਦੇ ਹਾਂ। ਉਹ ਬੰਦਾ ਚੁਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਵੋਟ ਦੇ ਅਧਿਕਾਰ ਦਾ ਪਤਾ ਹੋਊਗਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਤੁਹਾਡੇ ਮੀਡੀਆ ਥਰੂ ਮੈਨੂੰ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਵੋਟ ਦੇ ਅਧਿਕਾਰ ਨੂੰ ਪਛਾਣੋ, ਆਪਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ। ਜੇ ਪੰਜਾਬ ਦਾ ਸੁਧਾਰ ਹੋਊਗਾ, ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ, ਤੁਹਾਡੇ ਸ਼ਹਿਰ ਦਾ ਸੁਧਾਰ ਹੋਊ, ਤੁਹਾਡੇ ਗਲੀ ਮੁਹੱਲੇ ਦਾ ਸੁਧਾਰ ਹੋਊਗਾ, ਗਲੀ ਮੁਹੱਲੇ ਦਾ ਸੁਧਾਰ ਹੋਊ, ਤੁਹਾਡੇ ਘਰ ਦਾ ਸੁਧਾਰ ਹੋਊਗਾ। ਸੋ ਇੰਨੀ ਬੇਨਤੀ।
ਬਿੰਨੂ ਜੀ, ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ, ਹੈ ਨਾ?
ਕਿੰਨੀ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹੁਣ ਜਿਹੜੇ ਤੁਹਾਡੇ ਸਹਿਯੋਗੀ ਜਿਹੜੇ ਕਲਾਕਾਰ ਸੀਗੇ, ਉਹ ਵੀ ਫਰੀਦਕੋਟ ਤੋਂ ਖੜ੍ਹੇ ਨੇ।
ਜੀ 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 ਤੁਸੀਂ ਕਰਮਜੀਤ ਅਨਮੋਲ ਸਾਹਿਬ ਦੀ ਗੱਲ ਕਰਦੇ ਹੋ?
ਅਨਮੋਲ ਸਾਹਿਬ ਦੀ ਗੱਲ ਕਰ ਰਿਹਾ ਅਤੇ ਤੁਹਾਨੂੰ ਕੋਈ ਆਫਰ ਆਈ ਕਿ ਨਹੀਂ ਅਜੇ?
ਹਾਂਜੀ ਜੀ ਜੀ ਜੀ, ਬੜੀ ਵਧੀਆ ਗੱਲ ਹੈ ਜੀ। ਨਹੀਂ, ਆਫਰਾਂ ਤਾਂ ਆਉਂਦੀਆਂ ਰਹਿੰਦੀਆਂ ਨੇ ਜੀ, ਪਰ ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ। ਉਹ ਵੀ ਗਏ, ਮੈਂ ਇੱਕੋ ਹੀ ਗੱਲ ਹੈ ਜੀ, ਅਸੀਂ ਰੂਹਾਂ ਵੱਖਰੀਆਂ, ਭਰਾ ਜੀ ਇੱਕ ਜਾਂ ਸਾਰੇ ਜਾਣੇ, ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ, ਜਿਵੇਂ ਮਨ 'ਚ ਮੇਰੇ ਖਦਸ਼ੇ ਆਉਂਦੇ ਰਹਿੰਦੇ ਨੇ, ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ, ਜਦੋਂ ਕੋਈ ਇੱਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ, ਹੈ ਨਾ, ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ।
ਪ੍ਰਚਾਰ 'ਚ ਜਾਓਗੇ ਜੀ? ਕਿਹੜੇ ਕਿਹੜੇ ਪ੍ਰਚਾਰ?
ਹਾਂਜੀ, ਪ੍ਰਚਾਰ ਮੈਂ ਨਿੱਜੀ ਤੌਰ 'ਤੇ ਜਾਊਂਗਾ ਜੀ, ਮੇਰਾ ਭਰਾ ਇਹੋ, ਜਦ ਮੈਂ ਭਰਾ ਕਹਿੰਦਾ, ਭਰਾ ਦੇ ਪਿੱਛੇ ਤਾਂ ਕੁਝ ਵੀ ਹੋਵੇ, ਪਾਰਟੀ ਕੋਈ ਮੈਟਰ ਨਹੀਂ ਕਰਦੀ, ਮੈਂ ਭਰਾ ਦੇ ਪਿੱਛੇ 100% ਜਾਊਂਗਾ।
ਮਿਹਰਬਾਨੀ।
ਹਾਂਜੀ, ਮੈਂ ਥੋੜ੍ਹਾ ਅੱਗੇ ਆਓ।
ਪਹਿਲੇ ਜਾਇਆ। ਅੱਜ ਅਸੀਂ amritsar ਆਏ ਹਾਂ ਆਪਣੇ ਪ੍ਰਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ, ਆਸ਼ੀਰਵਾਦ ਲੈਣ ਆਏ ਵਾਹਿਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ ਜੀ 12 ਅਪ੍ਰੈਲ ਨੂੰ, ਜਿਉਂਦੇ ਰਹੋ ਭੂਤ ਜੀ। ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ। ਇੱਕ ਨਵਾਂ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ। ਡਾਇਰੈਕਟਰ ਹੈ ਸਮੀਪ ਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ। ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ, ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ। ਸੋ 12th of April in cinemas, ਜਿਉਂਦੇ ਰਹੋ ਭੂਤ ਜੀ is all yours, give your love.
ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ?
ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਸਮੀਪ ਸਰ ਨੇ ਫਿਲਮਾਇਆ ਹੈ। ਮੈਂ ਬੀਨੂ ਜੀ ਦੇ ਆਪੋਜ਼ਿਟ ਆ, ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਜੀ।
ਤੇ ਪਹਿਲੀ ਵਾਰੀ ਇੱਕ ਰੋਲ ਪਲੇ ਕਰ ਰਹੇ ਹੋ ਤੁਸੀਂ?
ਨਹੀਂ, ਇਹ ਮੇਰੀ ਸੈਕਿੰਡ ਫਿਲਮ ਹੈ।
ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਹੁਣ ਤੱਕ?
ਬਹੁਤ ਵਧੀਆ ਲੱਗ ਰਿਹਾ। I feel so blessed ਕਿ ਮੈਨੂੰ ਇਹ ਓਪਰਚੁਨਿਟੀ ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ, ਮੈਨੂੰ ਇਹ ਚਾਂਸ ਮਿਲਿਆ, so I feel really blessed.